ਭਾਰਤਮਾਲਾ ਪ੍ਰੋਜੈਕਟ ਤੇ ਜ਼ਮੀਨਾਂ ਦੀ ਕੀਮਤ ਨੂੰ ਕਰਕੇ ਸਾਡਾ ਪਹਿਲਾਂ ਵੀ ਰੌਲਾ ਸੀ। ਇਸ ਕਰਕੇ ਸਾਡੀ ਇਹਦੇ ਤੇ ਸਾਡੀ ਸਰਕਾਰ ਨਾਲ ਪਹਿਲਾਂ ਦੋ ਤਿੰਨ ਵਾਰੀ ਗੱਲ ਚੱਲੀ ਹੈ ਵੀ ਜਿੰਨਾ ਚਿਰ ਕਿਸਾਨਾਂ ਨੂੰ ਸੈਟੀਸਫਾਈ ਕਰਕੇ, ਉਹਨਾਂ ਦੀਆਂ ਕੀਮਤਾਂ ਨੂੰ ਸੈਟੀਸਫਾਈ ਕਰਕੇ ਉਹਨਾਂ ਨਾਲ ਫੈਸਲਾ ਨਹੀਂ ਹੁੰਦਾ, ਓਨਾ ਚਿਰ ਕਿਸੇ ਦੀ ਜ਼ਮੀਨ ਤੇ ਕੋਈ ਕਾਰਵਾਈ ਕੰਪਨੀ ਨਹੀਂ ਕਰੂਗੀ। ਅਸੀਂ ਇਸ ਗੱਲ ਤੇ ਅੜੇ ਹੋਏ ਸੀ ਕਿ ਕੰਪਨੀ ਨੇ ਕਿਸਾਨਾਂ ਨੂੰ ਸਹਿਮਤ ਨਹੀਂ ਕੀਤਾ, ਉਹਨਾਂ ਨੂੰ ਪੈਸੇ ਨਹੀਂ ਅਜੇ ਤੱਕ ਮਿਲੇ, ਉਹਨਾਂ ਦੀ ਕੀਮਤਾਂ ਤੇ ਤੁਹਾਡੀ ਤਸੱਲੀ ਨਹੀਂ, ਤੁਸੀਂ ਉਹ ਜ਼ਮੀਨਾਂ ਜਬਰੀ 21 ਤਰੀਕ ਨੂੰ ਤੁਸੀਂ ਮਸ਼ੀਨਾਂ ਲੈ ਕੇ ਕਬਜ਼ਾ ਕਰਨ ਆ ਗਏ, ਜਿਹੜੇ ਕਿਸਾਨ ਸੀ ਉਹਨਾਂ ਨੂੰ ਤੁਸੀਂ ਚੱਕ ਲਿਆ। ਇਸ ਕਰਕੇ ਕੱਲ੍ਹ ਅਸੀਂ ਇਹਦੇ ਵਿਰੋਧ 'ਚ ਆਏ, ਜਿਹਦੇ 'ਚ ਲਾਠੀ ਚਾਰਜ ਹੋਇਆ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ। ਉਹਦੇ ਸੰਬੰਧ 'ਚ ਅਸੀਂ 1.5 ਘੰਟਾ, 2 ਘੰਟੇ, 3 ਘੰਟੇ ਮੀਟਿੰਗ ਚੱਲੀ ਹੈ ਸਾਡੀ ਪ੍ਰਸ਼ਾਸਨ ਨਾਲ। ਅਸੀਂ ਕਿਹਾ ਵੀ ਜਿੰਨਾ ਚਿਰ ਤੱਕ ਕਿਸਾਨਾਂ ਦਾ ਇਹ ਮਸਲੇ ਹੱਲ ਨਹੀਂ ਹੁੰਦੇ, ਇਹ ਕੀਮਤਾਂ ਦੇ ਮਸਲੇ ਹੱਲ ਨਹੀਂ ਹੁੰਦੇ, ਇਹਨਾਂ ਦੀ ਕੀਮਤ ਦੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਇੱਥੇ ਕੰਮ ਨਹੀਂ ਚੱਲਣਾ ਚਾਹੀਦਾ। ਇਸ ਗੱਲ ਤੇ ਉਹ ਐਗਰੀ ਹੋਏ ਆ ਵੀ ਠੀਕ ਹੈ, ਤੁਸੀਂ ਸਾਨੂੰ ਸਹਿਯੋਗ ਦਿਓ। 5 ਦਿਨਾਂ ਦੇ ਵਿੱਚ ਇਹ ਪੂਰਾ ਡਾਕੂਮੈਂਟ ਵਗੈਰਾ ਤਿਆਰ ਕਰਨ ਦਾ ਸਾਡਾ ਸਮਾਂ ਹੋ ਗਿਆ। ਓਨਾ ਚਿਰ ਸਾਡੀ ਟੀਮ ਹੈ ਜਿਹੜੀ ਜ਼ਿਲ੍ਹਾ ਟੀਮ, ਉਹਨਾਂ ਨੂੰ ਸਹਿਯੋਗ ਦੇਊਗੀ।
ਕੋਈ ਕਮੇਟੀ ਦਾ ਗਠਨ ਵੀ ਹੋਇਆ ਜੀ ਇਸ ਨੂੰ ਲੈ ਕੇ?
ਉਗਰਾਹਾਂ ਸਾਹਿਬ, ਜਿਸ ਤਰ੍ਹਾਂ ਰਵੱਈਆ
ਕੋਈ ਕਮੇਟੀ ਦਾ ਗਠਨ ਵੀ ਹੋਇਆ?
ਕਮੇਟੀ, ਸਾਡੀ ਕਮੇਟੀ ਹੈ ਜੀ ਜਿਹੜੀ ਜ਼ਿਲ੍ਹਾ ਕਮੇਟੀ, ਉਹ ਉਹਨਾਂ ਨੂੰ ਗੱਲਬਾਤ ਕਰਨ ਜਾਊ। ਉਹਦੇ ਕੋਲ ਸਾਰੇ ਦਸਤਾਵੇਜ਼ ਨੇ ਜਿਹਦੇ ਸਬੂਤ ਦੇਵਾਂਗੇ ਅਸੀਂ ਵੀ ਇਹਨਾਂ ਲੋਕਾਂ ਨੇ ਪੈਸੇ ਨਹੀਂ ਚੱਕੇ ਜੀ। ਆਹ ਦੇਖੋ, ਆਹ ਦਸਤਾਵੇਜ਼ ਹੈ ਇਹਨਾਂ ਨੇ। ਆਹ ਚਾਹਲ ਪਰਿਵਾਰ ਦੇ ਮੇਰੇ ਖਿਆਲ 40 ਘਰ ਨੇ, ਉਹਨਾਂ ਦੇ ਘਰਾਂ ਦੇ ਜਿਹੜੇ ਮਤਲਬ ਸ਼ੇਰਗੜ੍ਹ ਦੇ ਕਿੰਨੇ ਪਰਿਵਾਰ ਨੇ, ਉਹਨਾਂ ਨੇ ਪੈਸੇ ਨਹੀਂ ਚੱਕੇ ਜਿਹਨੇ ਤੁਸੀਂ ਕਹਿੰਦੇ ਪੈਸੇ ਚੱਕ ਲਏ। ਉਹ ਸਾਰੀਆਂ ਲਿਸਟਾਂ ਦੇਖ ਕੇ ਤੇ ਸ਼ਾਰਟ ਆਊਟ ਹੋਣਗੀਆਂ, ਉਹ ਤੋਂ ਬਾਅਦ ਕੋਈ ਫੈਸਲਾ।
ਪ੍ਰਸ਼ਾਸਨ ਦਾ ਰਵੱਈਆ ਕਿਹੋ ਜਿਹਾ ਸੀਗਾ ਜੀ, ਜਿਵੇਂ ਕੱਲ ਬੜੀ ਸਖਤੀ ਨਾਲ ਪੇਸ਼ ਆਏ ਸੀਗੇ?
ਦੇਖੋ, ਪ੍ਰਸ਼ਾਸਨ ਦਾ ਰਵੱਈਆ ਤਾਂ ਜੀ ਇਹੋ ਜਿਹਾ ਤਾਂ ਗੱਲਬਾਤ ਦੇ ਵਿੱਚ ਤਾਂ ਠੀਕ ਹੀ ਹੁੰਦਾ ਸਭ ਦਾ ਰਵੱਈਆ।
ਅੱਛਾ,
ਫਿਰ ਉਹਨਾਂ ਨੇ ਆਪਣੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ ਉਹਨਾਂ ਨੇ ਵੀ ਕੀਤੀਆਂ, ਅਸੀਂ ਵੀ ਆਪਣੀਆਂ ਕੀਤੀਆਂ। ਕੌੜੀ ਕਸਾਲੀ ਗੱਲ ਕੋਈ ਇੰਨੀ ਹੋਈ ਨਹੀਂ।
ਅੱਛਾ।
ਸਰ, ਸਹਿਮਤੀ ਜਿਹੜੀ ਹੈ ਉਹ 48 ਤੇ 72 ਲੱਖ ਦੇ ਵਿੱਚ ਬਣੀ ਹੋਈ ਸੀ ਜਿਹੜੀ
ਦੇਖੋ, ਅਜੇ ਲੱਖ ਦਾ 48 ਦਾ ਨਹੀਂ, ਆਪਣਾ ਅਗਲੇ ਪਿੰਡਾਂ ਦਾ ਤੇ ਪਿਛਲੇ ਪਿੰਡਾਂ ਦੇ ਵੇਰਵੇ ਦਾ, ਉਹਦੇ ਤਰੀਕੇਕਾਰ ਦੇ ਵਿੱਚ ਕੀਮਤਾਂ ਕਿਵੇਂ ਵਧਾਉਣੀਆਂ ਨੇ, ਕਿਵੇਂ ਕਿੱਥੋਂ ਹੋਣਗੀਆਂ, ਕਿਹੜੇ ਤਰੀਕਾ ਕੀ ਅਪਣਾਉਣਾ ਪਊਗਾ, ਉਹ ਸਾਰੇ ਇਹਦਾ ਪ੍ਰੋਸੈਸ ਚਲਾਉਣ ਦੇ ਵਿੱਚ ਸਾਡੀ ਕਮੇਟੀ ਦਾ ਸਹਿਯੋਗ ਦੇ।
ਧਰਨਾ ਚੱਕ ਦਿੱਤਾ ਜਾਏਗਾ ਹੁਣ?
ਕੀ ਲੱਗਦਾ
ਧਰਨਾ ਚੱਕ
ਹਾਂਜੀ
ਇੱਕ ਮਿੰਟ ਬਾਈ, ਇੱਕ ਮਿੰਟ।
ਦਿੱਤਾ ਜਾਏਗਾ?
ਹੈਂ, ਹਾਂ ਜੀ, ਅੱਜ ਧਰਨਾ ਸਮਾਪਤ ਕਰ।
ਧਰਨਾ ਚੱਕ ਦਿੱਤਾ ਜਾਏਗਾ ਇੱਕ ਵਾਰ?
ਪਰਚਿਆਂ ਦਾ ਕੀ ਬਣੇਗਾ ਜੀ, ਜਿਹੜੇ ਪਰਚੇ ਦਰਜ ਕੀਤੇ ਗਏ?
ਪਰਚੇ ਯਾਰ ਅਸੀਂ ਉਹਨਾਂ ਨੂੰ ਕਿਹਾ ਵੀ ਪਰਚੇ ਬਾਅਦ ਸਾਡੇ ਤਿੰਨ ਹੋਰ ਪਾ ਦਿਓ, ਆਹ ਕਰੋੜ ਕਰੋੜ ਰੁਪਇਆ ਦੇ ਦਿਓ ਕਿੱਲੇ ਦਾ।
ਉਗਰਾਹਾਂ ਸਾਹਿਬ, ਕੀ ਲੱਗਦਾ ਹੈ ਪ੍ਰਸ਼ਾਸਨ ਵੱਲੋਂ ਇਸ ਮਸਲੇ ਦਾ ਜਲਦ ਹੱਲ ਕੀਤਾ ਜਾਵੇਗਾ?
ਦੇਖੋ, ਅਸੀਂ ਐਂ ਤਾਂ ਨਹੀਂ ਕਹਿ ਸਕਦੇ ਕਿਉਂਕਿ ਸਰਕਾਰਾਂ ਵਾਅਦੇ ਕਰਦੀਆਂ ਨੇ, ਉਹਦੇ ਤੇ ਪੂਰੇ ਨਹੀਂ ਉਤਰਦੀਆਂ। ਤੁਹਾਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਹੱਲ ਹੋ ਜੂ। ਅੱਜ ਦੀ ਘੜੀ ਇਹ ਕਹਿ ਸਕਦੇ ਹਾਂ ਵੀ ਜਿਹੜੀ ਗੱਲਬਾਤ ਹੋਈ ਹੈ, ਗੱਲਬਾਤ ਦੇ ਜਦੋਂ ਮੰਨ ਗਏ, ਸਹਿਮਤੀ ਦੇਤੀ, ਫਿਰ ਇਹ ਕਹਿਣੇ ਪੈਣਾ ਵੀ ਹਾਂ ਸਾਡੀ ਸਹਿਮਤੀ ਬਣ ਗਈ। ਪਰ ਅਸੀਂ ਕਈ ਵਾਰੀ ਸਾਡੇ ਨਾਲ ਵਾਅਦੇ ਹੁੰਦੇ ਨੇ, ਕਈ ਵਾਰੀ ਮੁੱਕਰਦੇ ਨੇ, ਇਹ ਵਾਰ-ਵਾਰ ਮੁੱਕਰਦੇ ਨੇ।
ਯਕੀਨ ਨਹੀਂ ਹੈ ਹਾਲੇ ਵੀ।
ਅਸੀਂ ਯਾਰ ਕਦੇ ਯਕੀਨ ਨਹੀਂ ਕਰਦੇ ਹੁੰਦੇ। ਅਸੀਂ ਕਹਿੰਦੇ ਹੁੰਦੇ ਸਰਕਾਰਾਂ ਵਾਅਦੇ ਕਰਦੀਆਂ ਹੁੰਦੀਆਂ ਨੇ ਤੇ ਮੁੱਕਰਦੀਆਂ ਹੁੰਦੀਆਂ।
ਠੀਕ ਹੈ, ਧੰਨਵਾਦ।
ਮੀਟਿੰਗ ਇਹਨਾਂ ਨਾਲ ਚੱਲੀ ਹੈ, ਲੰਬੇ ਸਮੇਂ ਤੇ ਚੱਲੀ ਹੈ। ਕਿਸਾਨ ਯੂਨੀਅਨ ਔਰ ਸਾਰੇ ਸੀਗੇ ਤੇ ਇਹਨਾਂ ਦਾ ਕੁਝ ਇਸ਼ੂ ਸੀਗੇ ਕਿ ਕੁਝ ਬੰਦਿਆਂ ਦੇ ਪੇਮੈਂਟ ਨਹੀਂ ਦਿੱਤੇ ਗਏ, ਕੁਝ ਹੋਰ ਇਹੋ ਜਿਹੇ ਇਸ਼ੂ ਸੀਗੇ। ਉਹ ਡੀਸੀ ਸਾਹਿਬ ਤੇ ਇਹਨਾਂ ਦੇ ਸਾਰੀ ਟੀਮ ਨੇ ਸੁਣ ਲਿਆ। ਸੋ ਇਹਨਾਂ ਨੂੰ ਕਿਹਾ ਕਿ ਤੁਸੀਂ ਆਪ ਦੀ ਜਿਹੜਾ ਹੈਗਾ ਰਿਪਰੈਜ਼ੈਂਟੇਸ਼ਨ ਦਿਓ ਔਰ ਜੋ ਜੋ ਇਸ਼ੂਜ਼ ਨੇ ਉਹ 4-5 ਦਿਨਾਂ ਦੇ ਵਿੱਚ ਸੋਲਵ ਕੀਤੇ ਜਾਣਗੇ ਔਰ ਐਡਮਿਨਿਸਟ੍ਰੇਸ਼ਨ ਵੀ ਕੈਂਪ ਲਾ ਕੇ ਇਹਨੂੰ ਪ੍ਰਾਇਓਰਿਟੀ ਤੇ ਇਹਨੂੰ ਖਤਮ ਕਰੇਗੀ ਔਰ ਓਨੀ ਦੇਰ ਲਈ ਜਿਹੜਾ ਹੈਗਾ ਇਹ ਇਹਨਾਂ ਦਾ ਕੋਈ ਵੀ ਜਿਹੜੀ ਉਹ ਕਾਰਵਾਈ ਦੀ ਗੱਲ ਕਰਦੇ ਸੀ, ਉਹ ਨਹੀਂ ਹੋਏਗਾ। ਔਰ ਇਹਨਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਇਹਨਾਂ ਨੂੰ ਦੱਸਿਆ ਕਿ ਆਪਣਾ ਜਿਹੜਾ ਧਰਨਾ ਵਗੈਰਾ ਜਾਂ ਹੋਰ ਜਿਹੜੀ ਅਨਰੈਸਟ ਹੈ, ਇਹਨੂੰ ਖਤਮ ਕਰੋ ਤਾਂ ਕਿ ਐਡਮਿਨਿਸਟ੍ਰੇਸ਼ਨ ਜਿਹੜਾ ਆਪਣਾ ਕੰਮ ਕਰ ਸਕੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਹਨੂੰ ਵਾਪਸ ਕਰਦੇ ਹਾਂ।
ਕਿਸਾਨਾਂ ਦੇ ਵੱਲੋਂ ਕਿਸ ਤਰੀਕੇ ਦੇ ਪ੍ਰਪੋਜ਼ਲ ਰੱਖੇ ਗਏ ਸੀ, ਕਿਹੜੀ?
ਨਹੀਂ, ਕਿਸਾਨਾਂ ਦੇ ਨਾ ਬਹੁਤ ਸਾਰੇ ਇਸ਼ੂਜ਼ ਜਿਹੜੇ ਨੇ, ਪੇਮੈਂਟ ਏ ਦੇ ਨਹੀਂ ਗਈ, ਬੀ ਦੇ ਚਲੇ ਗਈ, ਜਿਹੜੇ ਐਡਮਿਨਿਸਟ੍ਰੇਟਿਵ ਟਾਈਪ ਹੁੰਦੇ ਨੇ, ਕੁਝ ਹੋਰ ਹੁੰਦੇ, ਉਹੋ ਜਿਹੇ ਸੀਗੇ। ਉਹ ਫਿਰ ਡੀਸੀ ਸਾਹਿਬ ਨੇ ਇੱਥੇ ਕੈਂਪ ਵਗੈਰਾ ਲਾ ਕੇ ਇਹਨੂੰ ਪ੍ਰਾਇਓਰਿਟੀ ਦੇ ਉੱਤੇ ਕਰੇਗਾ, ਕਿਉਂਕਿ ਗਵਰਨਮੈਂਟ ਦਾ ਵੀ ਪਰਪਸ ਤਾਂ ਇਹੀ ਹੈ ਕਿ ਜਿਹੜੇ ਮਸਲੇ ਹੱਲ ਹੋਣ ਔਰ ਜਿਹੜਾ ਪ੍ਰਕਿਰਿਆ ਜਿਹੜੀ ਉਹ ਤੇਜ਼ੀ ਦੇ ਨਾਲ ਹੋਵੇ।
ਕਿਹੜੇ ਕਿਹੜੇ ਸਹਿਮਤੀ ਬਣੀ?
ਸਰ, ਜਿਸ ਤਰ੍ਹਾਂ ਮਾਮਲੇ ਦਰਜ ਹੋਏ ਨੇ, ਕਿਸਾਨਾਂ ਦੇ ਉੱਪਰ ਵੀ ਹੋਏ ਨੇ, ਕਿਉਂਕਿ ਜ਼ਖਮੀ ਹੋਏ ਸੀਗੇ ਦਰਜਨ ਤੋਂ ਵੱਧ ਜਿਹੜੇ ਪੁਲਿਸ ਮੁਲਾਜ਼ਮ,
ਉਹ ਹਲੇ ਉਹਦੇ ਤੇ ਅਸੀਂ ਕੋਈ, ਕਿਉਂਕਿ ਇਹ ਕੰਡਿਊਸਿਵ ਐਟਮੋਸਫੇਅਰ ਹਾਲੇ ਕੋਈ ਉਹਨੂੰ ਮਤਲਬ ਪੈਂਡਿੰਗ ਹੈ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ, ਕਿਉਂਕਿ ਹਾਲੇ ਤਾਂ ਪਹਿਲੀ ਪ੍ਰਾਇਓਰਿਟੀ ਤਾਂ ਇਹੀ ਹੈ ਕਿ ਜਿਹੜਾ ਇਹ ਐਡਮਿਨਿਸਟ੍ਰੇਟਿਵ ਸਿਚੁਏਸ਼ਨ ਹੈ, ਇਹਨੂੰ ਠੀਕ ਕੀਤਾ ਜਾਵੇ ਔਰ ਤਾਂ ਕਿ ਇਹ ਬਹੁਤ ਦੇਰ ਦਾ ਰੁਕਿਆ ਵੀ ਹੋਇਆ, ਇਹਨੂੰ ਪ੍ਰੋਸੈਸ ਸ਼ੁਰੂ ਕੀਤਾ ਜਾਵੇ,
ਉਹਦਾ ਵੀ ਅਗਲੇ 3-4 ਦਿਨਾਂ 'ਚ।
ਇਸ ਪ੍ਰੋਜੈਕਟ ਨੂੰ ਸਿਰੇ ਚੜਾਉਣ ਵਾਸਤੇ।
ਸਿਰੇ ਚੜਾਇਆ ਜਾਵੇ। ਮਿਹਰਬਾਨੀ।
ਸਰ, ਕਿਸਾਨ ਮੰਗ ਕਰ ਰਹੇ ਸੀਗੇ ਕਿ ਸਾਨੂੰ ਘੱਟ ਜਿਹੜਾ ਮੁਆਵਜ਼ਾ ਦਿੱਤਾ ਗਿਆ ਜ਼ਮੀਨ ਦਾ।
ਸਾਂਝੀ ਕਮੇਟੀ ਦੀ ਵੀ ਗੱਲ ਚੱਲੀ।
ਉਹ ਸਾਰੀ ਐਡਮਿਨਿਸਟ੍ਰੇਸ਼ਨ ਵਰਕਆਊਟ,
ਇਹ ਸਾਰੀਆਂ ਗੱਲਾਂ ਡਿਸਕਸ਼ਨ।
ਸਰ, ਇਹ ਸਾਂਝੀ ਕਮੇਟੀ ਬਣੂਗੀ ਹੁਣ।
ਸਾਰੇ ਡਿਸਕਸ਼ਨ ਹੋ ਗਈ।